ਲਓ ਜੀ, ਧਰਨਾ ਲੱਗਿਆ ਜਿਹੜਾ, ਤੇ ਹੁਣ ਸਾਰੀ ਸੰਗਤ ਉੱਠ ਕੇ ਤੁਰ ਪਈ ਆ, ਜਿਹੜਾ ਕੰਮ ਬੰਦ ਕਰਾਉਣ ਜਾ ਰਹੇ ਆ। ਇਹ ਪੁਲਿਸ ਨੂੰ ਧੱਕੇ ਨਾਲ ਕੰਮ ਬੰਦ ਕਰਾਉਣ ਜਾ ਰਹੇ ਆ। ਤੁਹਾਨੂੰ ਦਿਖਾਉਂਦੇ ਆ ਜੀ। ਦੇਖ ਕੇ, ਦੇਖ ਕੇ ਬਾਈ।
ਅੱਗੇ ਵਧੋ ਸਾਥੀਓ, ਅੱਗੇ। ਅੱਗੇ ਵਧੋ ਸਾਥੀਓ, ਅੱਗੇ। ਇਹ ਭਰਾਵੋ ਜ਼ਬਰ ਕਰਦੇ ਹੁੰਦੇ ਆ, ਜ਼ਬਰ ਦਾ ਮੁਕਾਬਲਾ ਸਬਰ ਨਾਲ ਤੇ ਏਕੇ ਨਾਲ ਕਰਨਾ ਹੈ। ਤਾਂ ਜੋ ਇਹ ਪਤਾ ਲੱਗ ਜੇ ਤੁਹਾਡੇ ਨਾਲ ਆ ਕਿ ਦੁਸ਼ਮਣ ਜਮਾਤ ਦੇ ਨਾਲ ਖੜੇ ਆ। ਅੱਜ ਦੀ ਪਰਵਾਹ ਨਾ ਕਰੋ, ਕੋਈ ਗੱਲ ਨਹੀਂ। ਬੜੇ ਨਾਕੇ ਅੱਗੇ ਨੂੰ ਆਏ ਆ। ਇਸ ਕਰਕੇ ਅਸੀਂ ਇਹ ਕੰਮ ਨੂੰ ਬੰਦ ਕਰਾਉਣਾ, ਹਰ ਹਾਲਤ ਬੰਦ ਕਰਾਉਣਾ, ਜਿੰਨੇ ਚਿਰ ਸਾਰੇ ਸਾਡੇ ਪਰਿਵਾਰਾਂ ਦੇ ਖਾਤਿਆਂ 'ਚ ਪੈਸੇ ਨਹੀਂ ਆ ਜਾਂਦੇ। ਇਸ ਕਰਕੇ ਤੁਹਾਨੂੰ ਇਹੀ ਵਾਰ-ਵਾਰ ਕਹਿ ਰਹੇ ਹਾਂ ਕਿ ਭਰਾਵੋ, ਅੱਗੇ ਵਧੋ, ਕੋਈ ਘਬਰਾਉਣ ਦੀ ਲੋੜ ਨਹੀਂ, ਅੱਗੇ ਵਧੋ ਸਾਥੀਓ, ਅੱਗੇ। ਕਿਉਂਕਿ ਇਹ ਭਰਾਵੋ ਲੱਗੇ ਹੋਏ ਇਹ ਕੰਧ ਬਣ ਕੇ ਖੜਦੇ ਹੋ ਚੁੱਕੇ। ਇਹ ਭਰਾਵੋ ਦੁਸ਼ਮਣ ਜਮਾਤ ਨਾਲ ਖੜਦੇ ਸਾਡੇ ਆਪਦੇ ਹੋ ਕੇ। ਇਸ ਲਈ ਸਾਥੀਓ ਅੱਗੇ ਵਧੋ, ਅੱਗੇ। ਸਾਰੇ ਨੌਜਵਾਨ ਵੀਰਾਂ ਨੂੰ ਬੇਨਤੀ ਹੈ ਕਿ ਅੱਗੇ ਵਧੋ, ਇਸ ਨਾਕੇ ਨੂੰ ਤੋੜੋ, ਇਹ ਜ਼ਬਰ ਨੂੰ ਤੋੜੋ। ਅੱਜ ਤੁਹਾਡਾ ਡਰ ਕੱਢ ਕੇ ਜਾਣਾ ਹੈ, ਜਿਹੜਾ ਤੁਹਾਨੂੰ ਇਹ ਡਰਾਉਂਦੇ ਆ, ਧਮਕਾਉਂਦੇ ਆ। ਇਸ ਲਈ ਅੱਗੇ ਵਧੋ ਸਾਥੀਓ, ਅੱਗੇ।
ਕਿਉਂਕਿ ਇਹ ਜਿਹੜਾ ਜ਼ਬਰ ਆ ਕਰਦੇ ਹੁੰਦੇ ਆ, ਕੋਈ ਵੀ ਸਮੇਂ ਦੀ ਹਕੂਮਤ ਹੋਵੇ, ਇਹ ਜ਼ਬਰ ਕਰਦੀ ਹੁੰਦੀ ਆ। ਥੋੜੇ ਸਾਥੀਓ, ਪਿੱਛੇ ਕਿਉਂ ਖੜੇ ਹੋ? ਵਧੋ ਅੱਗੇ, ਵਧੋ ਅੱਗੇ, ਅੱਗੇ ਵਧੋ। ਨਾਕਾ ਤੋੜੋ ਸਾਥੀਓ, ਅੱਗੇ ਵਧੋ। ਸਾਈਡਾਂ ਥਾਣੀ ਇੱਕ ਥਾਈਂ ਤੋੜ ਲਓ, ਸਾਈਡਾਂ ਥਾਣੀ ਹੋ ਜਾਓ, ਸਾਈਡਾਂ ਥਾਣੀ, ਖੱਬੇ ਸੱਜੇ ਸਾਈਡਾਂ ਥਾਣੀ ਹੋ ਜਾਓ, ਉੱਪਰ ਦੀ ਖੱਬੇ ਸੱਜੇ ਹੋ ਗਏ। ਨਾਕਾ ਤੋੜੋ, ਸਵੇਰ ਤੋਂ ਫਿਰਦੇ ਆ, ਗੱਲਬਾਤ ਤੇ ਨਹੀਂ ਆਉਂਦੇ। ਸਾਥੀਓ, ਅੱਗੇ ਵਧੋ, ਅੱਗੇ, ਅੱਗੇ ਵਧੋ ਸਾਥੀਓ, ਅੱਗੇ ਵਧੋ, ਅੱਗੇ। ਸਾਥੀਓ, ਇਹ ਘਰਾਂ ਨੂੰ ਪੈ ਗਏ ਤੁਹਾਡਿਆਂ ਨੂੰ, ਇਸ ਕਰਕੇ ਤੁਹਾਨੂੰ ਵਾਰ-ਵਾਰ ਇਹੀ ਬੇਨਤੀਆਂ ਕਰਦੇ ਹਾਂ। ਇਹ ਭਗਤ ਸਿੰਘ ਦੇ ਬਾਬੇ ਦੇ ਵਾਰ ਤੋਂ, ਸ਼ਹੀਦ ਊਧਮ ਸਿੰਘ ਦੇ ਵਾਰ ਤੋਂ, ਜਿਹਨੇ ਜਾ ਕੇ ਜਲਿਆਂਵਾਲੇ ਬਾਗ ਦਾ 21 ਸਾਲਾਂ ਬਾਅਦ ਬਦਲਾ ਲਿਆ ਸੀ ਸੈਸ਼ਨ ਹਾਲ ਦੇ ਵਿੱਚ। ਇਸ ਲਈ ਤੁਹਾਨੂੰ ਵਾਰ-ਵਾਰ ਇਹ ਬੇਨਤੀਆਂ ਕਰਦੇ ਹਾਂ, ਭਰਾਵੋ, ਇੱਕ ਦੇ ਸਬਰ ਦੀ ਜਿੱਤ ਹੁੰਦੀ ਹੁੰਦੀ ਆ। ਸਾਡੀਆਂ ਭੈਣਾਂ ਪਿੱਛੇ ਨਾ ਆਓ, ਅੱਗੇ ਨੂੰ ਵਧੋ ਭੈਣੋ, ਡਰਨ ਦੀ ਕੋਈ ਲੋੜ ਨਹੀਂ, ਜਦੋਂ ਅਸੀਂ ਤੁਹਾਡੇ ਨਾਲ ਖੜੇ ਹਾਂ। ਕੋਈ ਗੱਲ ਨਹੀਂ, ਸਿਰ ਲੱਗੂਗਾ ਤਾਂ ਸਾਡਾ ਲੱਗੂਗਾ, ਕਹਿ ਕੇ ਆਉਣੇ ਆ। ਆਟੇ 'ਚ ਪਾਣੀ ਸਾਡੇ ਤੋਂ ਪਾਇਓ। ਬਹਿ ਜਾਓ ਸਾਥੀਓ, ਬਹਿ ਜਾਓ, ਇੱਥੇ ਬਹਿ ਜਾਓ ਟਿਕ ਕੇ, ਫਿਰ ਆਪਾਂ ਇੱਥੇ ਸਟੇਜ ਚਲਾਵਾਂਗੇ। ਸਾਥੀਓ, ਅੱਗੇ ਵਧੋ, ਗੱਡੀ ਖੜੀ ਹੈ।
ਨਾਕਾ ਤੋੜ ਕੇ ਜੀ ਕਿਸਾਨ ਅੱਗੇ ਪਹੁੰਚ ਚੁੱਕੇ ਆ।
ਸਾਰੇ ਸਾਥੀ ਜਿਹੜੇ ਪਿੱਛੇ ਦੀ ਖੜੇ ਰਹਿ ਗਏ, ਉਹ ਅੱਗੇ।
ਦੱਸਣਾ ਚਾਹੁੰਦੇ ਹਾਂ ਇੱਥੋਂ ਦੇ ਪ੍ਰਸ਼ਾਸਨ ਨੂੰ ਕਿ ਕੱਲ੍ਹ ਵੀ ਕੰਮ ਰੋਕਿਆ ਸੀ, ਅੱਜ ਵੀ ਕੰਮ ਨਾ ਕਰਾ ਲਏ ਤੂੰ ਗਾਹਾਂ।
ਉਹਦਾ ਤੁਹਾਨੂੰ ਮੁਆਵਜ਼ਾ ਭੁਗਤਣਾ ਪਊਗਾ ਜੇ ਕੰਮ ਚਲਾਇਆ। ਅਸੀਂ ਮਰਨ ਲਈ ਤਿਆਰ ਹਾਂ, ਜਿਹੜਾ ਸਾਨੂੰ ਘਰੋਂ ਹੀ ਬਾਹਰ ਕੱਢ ਰਹੇ ਆ, ਇਹ ਤੋਂ ਹੋਰ ਕੀ ਸਾਨੂੰ ਸਜ਼ਾ ਮਿਲ ਜੂ? ਉਹ ਪੈਸਾ ਧੇਲਾ ਦਿੱਤਾ ਨਹੀਂ ਸਾਨੂੰ ਕੋਈ, ਤੇ ਸਾਨੂੰ ਡਾਂਗਾਂ ਨਾਲ ਘਰਾਂ ਤੋਂ ਬਾਹਰ ਕੱਢ ਰਹੇ ਆ। ਸੋ ਦੱਸਣਾ ਚਾਹੁੰਦੇ ਆ ਕਿ ਸਮੂਹ ਜਥੇਬੰਦੀਆਂ ਇੱਥੇ ਇਕੱਠੀਆਂ, ਠੀਕ ਆ, ਟ੍ਰੇਲਰ ਅੱਜ ਦਾ ਕਿ ਤੁਸੀਂ ਕੰਮ ਰੋਕ ਦਿਓ, ਧੱਕੇਸ਼ਾਹੀ ਬੰਦ। ਸਾਰਿਆਂ ਨੇ ਜਿਹੜੇ ਰਸਤੇ ਆਏ ਆ ਉੱਥੇ ਜਾਣਾ, ਅਸੀਂ ਗੱਡੀ ਮੋੜ ਕੇ ਲੈਣੀ ਆ। ਇਸ ਕਰਕੇ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਥੋੜਾ ਜਿਹਾ ਪਿੱਛੇ ਹਟ ਜਾਓ ਭੈਣਾਂ ਮੇਰੀਆਂ ਨੂੰ, ਕਿਉਂਕਿ ਅਸੀਂ ਗੱਡੀ ਚਲਾਉਣੀ ਆ ਆਪਾਂ ਨੂੰ। ਇਸ ਕਰਕੇ ਤੁਹਾਡੇ ਤੇ ਡਿਊਟੀ ਆ, ਸਾਡੀਆਂ ਆਪਣੀਆਂ ਗੱਡੀਆਂ ਨੇ। ਚਲੋ ਸਾਥੀਓ, ਤੇ ਆਪਾਂ ਦੁਬਾਰਾ ਜਾਣਾ, ਪ੍ਰਧਾਨ ਜੀ ਅੱਗੇ ਗੱਡੀ ਮੋੜ ਕੇ ਲਿਆਓ।
ਕਿੱਧਰ ਜਾਂਦੇ ਆ ਯਾਰ ਹੁਣ?
ਆ ਜਾ।
ਸਾਰੇ ਪਾਸੇ ਦੇ ਦੇਣਾ। ਕਿੱਧਰ ਚੱਲੇ ਆ ਯਾਰ ਇਹ ਉਧਰ?
ਉਹ ਘਰਾਂ ਕੋਲੇ ਜਾ।